ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਆ ਤੁਹਾਨੂੰ ਮਿੱਤਰੋ ਪਿੰਡ ਚੂੜਚੱਕ ਦੇ ਵਿੱਚ। ਚੂੜਚੱਕ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਦੌਲਤਪੁਰੇ ਦਾ ਗਵੰਡੀ ਪਿੰਡ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ। ਘਰੇਲੂ ਪਰਿਵਾਰ ਆ ਤੇ ਬਾਈ ਹੁਣਾਂ ਦੇ ਦੋ ਜਾਨਵਰ ਦੋਵੇਂ ਹੀ ਘਰੇ ਰੱਖੇ ਮਿੱਤਰੋ, ਜਿਹੜੇ ਵਿਕਾਊ ਲਾਏ ਆ। ਇੱਕ ਗਾਂ ਆ ਕੁਝ ਕੁ ਦਿਨਾਂ ਦੀ ਕੱਚੀ ਤੇ ਇੱਕ ਤੁਹਾਨੂੰ ਦਿਖਾਉਣੀ ਆ ਮਿੱਤਰੋ ਪੰਜ ਥਣੀ ਝੋਟੀ, ਕਿਉਂਕਿ ਕਈ ਭਰਾ ਪੰਜ ਥਣੀ ਝੋਟੀ ਨੂੰ ਚੰਗਾ ਗਿਣਦੇ ਹੁੰਦੇ ਆ। ਆਪਦੀ ਆਪਦੀ ਸੋਚ ਤੇ ਡਿਪੈਂਡ ਹੁੰਦਾ ਹਰ ਚੀਜ਼ ਮਿੱਤਰੋ। ਇਹਦੀ ਕੀ ਡਿਟੇਲ ਆ, ਕਿੰਨੇ ਦਿਨਾਂ ਦੇ ਕੱਚੇ ਆ ਜਾਨਵਰ, ਆਜੋ ਆਪਾਂ ਗੱਲਾਂ ਬਾਤਾਂ ਸਾਰੀਆਂ ਭਰਾ ਦੇ ਨਾਲ ਕਰਕੇ ਤੁਹਾਨੂੰ ਡਿਟੇਲ ਫੁੱਲ ਲੈ ਕੇ ਦਊਂਗਾ। ਉਹ ਮਿਲਦੇ ਆ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੱਡੇ ਬਾਈ, ਕੀ ਹਾਲ ਆ ਬਾਈ?
ਸਤਿ ਸ੍ਰੀ ਅਕਾਲ ਵੀਰੇ। ਜੀ ਆਇਆਂ ਨੂੰ ਵੀਰੇ ਸਰਬੇ।
ਹੋਰ ਸਿਹਤਾਂ ਘਰ ਤੇ?
ਹਾਂਜੀ ਵਧੀਆ, ਬਹੁਤ ਵਧੀਆ।
ਆਪਣੀਆਂ ਗਾਈਆਂ ਵੇਚ ਗਈਆਂ ਦੋਵੇਂ ਵੀਰੇ?
ਹਾਂਜੀ, ਦੋਨੇ ਵਹਿ ਗਈਆਂ ਵੀਰੇ।
ਠੀਕ ਹੈ ਵੱਡੇ ਬਾਈ।
ਹਾਂਜੀ ਹਾਂਜੀ।
ਅੱਛਾ, ਅੱਜ ਆਪਾਂ ਦੋ ਜਾਨਵਰ ਫੇਰ ਦੇਣੇ ਹਨਾ? ਇਹ ਘਰੇਲੂ ਬੰਦੇ ਦੀ ਆ ਹਨਾ?
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਠੀਕ ਹੈ, ਇਹਦੇ ਕੀ ਡਿਟੇਲ ਆ ਵੱਡੇ ਬਾਈ ਇਹਦੀ? ਪਹਿਲੇ ਨੰਬਰ ਤੇ ਜਿਹੜੀ ਝੋਟੀ, ਪਹਿਲਾਂ ਘਰ ਦੱਸ ਦੇ, ਸੌਰੀ ਮੈਨੂੰ ਆਉਣਾ ਕਿੱਥੇ।
ਪਿੰਡ ਚੂੜਚੱਕ, ਜ਼ਿਲ੍ਹਾ ਮੋਗਾ ਤੇ ਦੌਲਤਪੁਰੇ ਨੀਵੇਂ ਦੇ ਨਾਲ ਆ ਇਹ ਪਿੰਡ।
ਜੀ। ਜੀ। ਦੌਲਤਪੁਰੇ ਨੀਵੇਂ ਦੇ ਨਾਲ।
ਹਾਂਜੀ ਹਾਂਜੀ।
ਅੱਛਾ, ਘਰ ਕਿਹੜੇ ਪਾਸੇ ਰਹਿ ਗਿਆ ਪਿੰਡ ਦੇ ਵਿੱਚ?
ਘਰ ਇਹ ਸੰਧੂ ਪੱਤੀ ਗੁਰਦੁਆਰਾ ਦੇ ਕੋਲੇ ਵੀਰੇ।
ਸੰਧੂ ਪੱਤੀ ਗੁਰਦੁਆਰਾ ਸਾਹਿਬ ਦੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਬਾਈ। ਅੱਛਾ, ਜਿਹੜੀ ਇਹ ਪਹਿਲੇ ਨੰਬਰ ਤੇ ਝੋਟੀ ਆ ਵੀਰੇ ਪੰਜ ਥਣੀ, ਇਹਦੀ ਕੀ ਡਿਟੇਲ ਆ ਬਾਈ?
ਹਾਂਜੀ ਵੀਰੇ। ਵੀਰੇ ਇਹ ਦੂਜਾ ਸੂਆ ਸੂਣੀ ਆ ਝੋਟੀ ਇਹ।
ਦੂਜਾ ਸੂਆ।
ਹਾਂਜੀ।
ਠੀਕ ਆ ਵੀਰੇ।
ਤੇ
ਤੇ ਕਿੰਨੇ ਦਿਨ ਪਏ ਵੀਰੇ ਇਹਦੇ ਹਜੇ?
ਇਹ ਹਫ਼ਤਾ ਕੁ ਮਸਾਂ ਹੀ ਲਊਗੀ।
ਹਫਤਾ ਕੁ ਮਸਾਂ ਲਊਗੀ।
ਹਾਂਜੀ ਵੀਰੇ।
ਕਿੰਨਾ ਕੁ ਦੁੱਧ ਦਿੱਤਾ ਹੋਇਆ ਵੀਰੇ ਇਹਨੇ?
ਵੀਰੇ ਇਹਨੇ 11-12 ਕਿਲੋ ਪਹਿਲੇ ਸੂਏ ਦਿੱਤਾ ਹੋਇਆ।
11-12 ਕਿਲੋ ਦੁੱਧ ਪਹਿਲੇ ਸੂਏ ਦਿੱਤਾ ਹੋਇਆ।
ਦਿੱਤਾ ਹੋਇਆ, ਹਾਂਜੀ।
ਠੀਕ ਆ। ਅੱਛਾ, ਦੁੱਧ ਕਿੰਨਾ ਕੁ ਮੰਨ ਲਾ ਜਿਹੜਾ ਚੋਣ ਚਾਣ ਪੰਜੇ ਥਣੀ ਚੱਲਦੇ ਆ?
ਪੰਜੇ ਥਣ ਚੱਲਦੇ ਹਾਂ ਵੀਰੇ।
ਠੀਕ ਆ। ਅੱਛਾ, ਆਪਾਂ ਘਰੇ ਚੋਈ ਹੋਈ ਆ, ਬਣ ਕਿੰਨੇ ਕੁ ਟਾਈਮ ਬਾਅਦ ਗਈ ਸੀ ਜਿਵੇਂ ਨਵੇਂ ਦੁੱਧ ਦੱਸ ਦੋ?
ਇਹ ਵੀਰੇ ਨੇ 8 ਮਹੀਨੇ ਪਿਆ ਦੁੱਧ।
ਦੁੱਧ ਪਿਆ ਗਈ। ਜੇ ਕੋਈ ਅੱਜ ਘਰੇ ਰੱਖਣ ਵਾਲਾ ਭਰਾ ਲਿਆ ਜਾਵੇ, ਲਾਂਭਾ ਤਾਂ ਨਹੀਂ ਆਉਂਦਾ?
ਹਾਂਜੀ ਹਾਂਜੀ। ਨਹੀਂ, ਕੋਈ ਲਾਂਭਾ ਨਹੀਂ, ਬਹੁਤ ਵਧੀਆ ਝੋਟੀ ਆ।
ਠੀਕ ਆ। ਅੱਛਾ, ਜਦੋਂ ਪਸਮਾ ਕਰਦੀ ਹੈ ਚੋਏ ਵਧੀਆ ਜਾਂਦੇ ਪੰਜੇ, ਵੀ ਮੰਨ ਲਾ ਜਿਵੇਂ ਜੁੜਦੀ ਨਹੀਂ ਥਣ, ਐ ਵਿੱਥੀ ਪਾ ਲੈਂਦੀ ਆ।
ਹਾਂਜੀ ਹਾਂਜੀ, ਵਧੀਆ ਥਾਂ ਇੱਕੋ। ਨਾ ਨਾ, ਇੱਕੋ ਜਿਹੇ ਥਾਂ ਸਾਰੇ।
ਠੀਕ ਆ ਵੀਰੇ।
ਹਾਂਜੀ, ਵਿੱਥੇ ਵਾਲੇ। ਹਾਂਜੀ ਵੀਰੇ, ਇਹਨੇ ਪੂਰਾ ਕਰਨਾ ਫੁੱਲ ਲੇਵਾ।
ਲੇਵਾ ਤਾਂ ਫਿਰ ਹੋਰ ਤਿਆਰ ਕਰ ਦੂਗੀ ਅਜੇ ਵੀਰੇ। ਹਾਂ, ਇੱਕ ਗੱਲ ਹੋਰ, ਆਪਾਂ ਕਿਹੜਾ ਹਾਰ ਸ਼ਿੰਗਾਰ ਲਾਇਆ ਉਵੇਂ ਹੀ ਆ ਹਜੇ, ਬਿਊਟੀ ਪਾਰਲਰ 'ਚ ਨਹੀਂ ਲਗਿਆ ਤੂੰ ਹਜੇ ਹਨਾ।
ਨਹੀਂ ਨਹੀਂ, ਉਵੇਂ ਜਿਵੇਂ ਖੜੀਆਂ ਵਾ। ਨਹੀਂ, ਬਿਊਟੀ ਬਸ। ਹਾਂਜੀ
ਠੀਕ ਹੈ, ਕੱਢੀ ਬਾਹਰੋਂ ਤੋਰੀ ਮਾੜਾ ਜਿਹਾ ਨੂੰ ਵੀਰੇ। ਲੈ ਵੀ ਮਿੱਤਰੋ, ਇਹ ਗੱਲ ਨੋਟ ਰੱਖਿਆ ਜੇ, ਬਹੁਤ ਚੰਗੀ ਝੋਟੀ ਆ, ਨਿੱਕੇ ਸਿੰਗ ਦੇ ਵਿੱਚ ਆ, ਜਮਾਂ ਕਰਮਾਂ ਵਾਲੀ, ਦੇਖ ਸਕਦੇ ਹੋ ਤੁਸੀਂ ਆਪ ਵੀ, ਤੁਹਾਨੂੰ ਪਸੰਦ ਆਊਗੀ ਵੀਰੇ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਹਾਂ, ਆ ਜਾਂਦਾ ਵੇਖੋ ਬਾਡੀ ਬਣਤਰ ਆ ਕਰਮਾਂ ਵਾਲੀ ਦੀ ਵੀਰੇ। ਵੀ ਇੱਕ ਲੰਮਾ ਆ ਉਹ ਬੂਹੇ ਵਾਲੇ ਪਾਸੇ ਆ ਵੇਖੋ ਵੀਰੇ, ਇਹਦਾ ਥਣ ਲੇਵਾ ਕਰਮਾਂ ਵਾਲੀ ਦਾ ਐਨ ਓਕੇ ਰਿਪੋਰਟ। ਕੋਈ ਜ਼ੂਮ ਤੇ ਨਹੀਂ ਆਪਾਂ ਲਿਖਾਉਂਦੇ ਤੁਹਾਨੂੰ, ਜਿੰਨੀ ਚੀਜ਼ ਹੈਗੀ ਆ ਉੱਥੇ ਦਿਖਾ ਕੇ ਜਾਊਂਗਾ। ਵੀ ਇਹ ਨਹੀਂ ਹੈਗਾ ਤੁਸੀਂ ਆ ਕੇ ਜਲੰਧਰ ਤੋਂ ਤੇ ਕਹੋ ਬਾਅਦ ਚ ਬਈ ਯਾਰ ਲੇਵਾ ਉਹੋ ਜਿਹਾ ਨਹੀਂ ਸੀ ਜਿਹੜਾ ਵੀਡੀਓ ਤੇ ਵਿਖਾਇਆ ਸੀਗਾ। ਵੀਰੇ ਪਹਿਲਾਂ ਵੀ ਗੱਲ ਕਹਿਣਾ ਹੁੰਨਾ ਕਿ ਜਿਹੜੀ ਚੀਜ਼ ਵੀਡੀਓ ਤੇ ਆ ਨਾ ਬਈ, ਉਹ ਵੀਡੀਓ ਤੇ ਤੱਕਿਆ ਕਰੋ। ਬਹੁਤ ਸੋਹਣੀ ਜਿਹੜੀ ਝੋਟੀ ਆ ਮਿੱਤਰੋ, ਬਰੀਕੀ ਕਰਮਾਂ ਵਾਲੀ ਦੀ, ਬਾਕਮਾਲ ਵਾਲਾ। ਵੀਰੇ ਐਨੂੰ ਕਰੀ ਪਿੱਛੋਂ ਦਾ ਲੇਵਾ ਦਿਖਾ ਦਈਏ ਤੁਹਾਨੂੰ। ਲੇਵਾ ਮੈਂ ਤੁਹਾਨੂੰ ਇਹਦਾ ਦਿਖਾ ਦੇਣਾ ਨੇੜੇ ਤੋਂ ਕਰਕੇ ਕਰਮਾਂ ਵਾਲੀ ਦਾ। ਬਹੁਤ ਸੋਹਣਾ ਲੇਵਾ, ਸਿੰਗ ਵੀ ਵੇਖ ਲਓ ਭਰਾਵੋ, ਹੁਣ ਤੁਸੀਂ ਫਿਰ ਨਾ ਕਿਹਾ ਜੇ ਦੱਸਿਆ ਨਹੀਂ। ਆ ਜਾਂਦਾ ਮੂੰਹ ਮੱਥਾ ਵੀਰੇ, ਆ ਇਹਦੀ ਸਾਰੀ ਬਣਾਵਟ ਆ ਬਾਈ, ਪੰਜ ਥਣ ਆ, ਐਨ ਓਕੇ ਦੀ ਰਿਪੋਰਟ ਲੇਵੇ ਭਾਂਡੇ ਵੱਲੋਂ। ਜਿਹੜੇ ਭਰਾ ਨੇ ਘਰੇ ਰੱਖਣ ਨੂੰ ਝੋਟੀ ਲੈਣੀ ਆ ਬਾਈ ਤੇ ਯਾਦਗਾਰੀ ਚੀਜ਼ ਆ, ਕਿਉਂਕਿ ਵੀਰੇ ਥਣ ਪੰਜ ਕੁਛ ਨਹੀਂ ਕਹਿੰਦੇ ਹੁੰਦੇ, ਇਹ ਕਿਹੜਾ ਲੈ ਕੇ ਬਾਲਟੀ 'ਚ ਡਿੱਗ ਪੈਣਾ ਵੀ ਜਿੰਦਾ ਆਪਾਂ ਨੂੰ ਡਰ ਹੋਊਗਾ। ਬਰੀਕੀ ਚੰਗੀ ਆ ਬਾਈ। ਬਾਕੀ ਕਈ ਭਰਾ ਕਰਮਾਂ ਵਾਲੀ ਗਿਣਦੇ ਆ ਬਾਈ ਇਹ ਚੀਜ਼ ਨੂੰ, ਇੱਕ ਦੋ ਥਣੀ ਤੇ ਇੱਕ ਪੰਜ ਥਣੀ, ਇਹ ਝੋਟੀ ਕਰਮਾਂ ਵਾਲੀ ਗਿਣੀ ਜਾਂਦੀ ਆ। ਵੈਸੇ ਆਪਾਂ ਨਹੀਂ ਕਹਿੰਦੇ ਭਰਾਵੋ, ਤੁਸੀਂ ਆਪ ਆਪਦੀ ਤੱਕ ਨਾਲ ਲਿਆਣੀ, ਇਹ ਨਾ ਸੋਚੋ ਵੀ ਤੂੰ ਕਰਮਾਂ ਵਾਲੀ ਬਣਾਉਣਾ। ਹੁਣ ਆ ਜਾਓ ਤੁਸੀਂ ਗਾਂ ਤੇ ਬਾਈ। ਅੱਛਾ ਵੀਰੇ, ਇਹਦੇ ਕੀ ਡਿਟੇਲ ਆ ਬਾਈ?
ਵੀਰੇ ਇਹ ਤੀਜਾ ਸੂਆ ਸੂਣੀ ਆ ਗਾਂ ਤੇ 20 ਕੁ ਦਿਨਾਂ ਦੀ ਕੱਚੀ ਆ ਗਾਂ ਇਹ।
ਠੀਕ ਆ ਵੀਰੇ। 20 ਦਿਨਾਂ ਦੀ ਕੱਚੀ ਆ।
ਹਾਂ, ਤੇ ਇਹਨੇ ਫੁੱਲ ਭਰ ਜਾਣਾ ਭਾਂਡਾ ਉਹਦਾ ਚੱਡਾ।
ਠੀਕ ਆ।
ਹਾਂਜੀ।
ਅੱਛਾ, ਦੁੱਧ ਕਿੰਨਾ ਕੁ ਦਿੱਤਾ ਹੋਇਆ ਇਹਨੇ ਵੀਰੇ?
ਦੁੱਧ ਵੀਰੇ ਇਹਨੇ 15-16 ਕਿਲੋ ਦਿੱਤਾ ਹੋਇਆ।
ਹੁਣ ਸੂਆ ਕਿੰਨਵਾਂ ਸੂਣਾ ਐਤਕੀ ਇਹਨੇ?
ਤੀਜਾ ਸੂਆ ਸੂਣਾ ਵੀਰੇ।
ਤੀਜਾ ਸੂਆ ਇਹਨੇ ਸੂਣਾ ਵਾ। ਕਿੰਨੇ ਦਿਨ ਪਏ ਆ ਇਹਦੇ ਹਜੇ?
ਹਾਂਜੀ ਵੀਰੇ। ਇਹਦੇ 20 ਦਿਨ ਲੈ ਜਾਣੇ ਵੀਰੇ ਨੇ।
20 ਦਿਨ, ਫਿਰ ਤਾਂ ਬਹੁਤ ਚੰਗੀ ਨਿਖਰ ਜੂ ਥੱਲੋਂ ਹਨਾ।
ਬਹੁਤ ਚੰਗੀ ਵਧੀਆ ਬਣ ਜਾਣੀ ਆ। ਹਾਂਜੀ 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 ਵੀਰੇ।
ਝੋਲ ਝਾਲ ਬਹੁਤ ਚੰਗਾ ਹਨਾ। ਅੱਛਾ, ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ, ਕੋਈ ਲਾਂਭਾ ਤਾਂ ਨਹੀਂ ਆਉਂਦਾ ਇਹਦਾ ਵੀ?
ਨਹੀਂ ਨਹੀਂ, ਕੋਈ ਲਾਂਭਾ ਨਹੀਂ ਆਉਂਦਾ ਵੀਰੇ।
ਇਹ ਕਿੰਨੇ ਦੀ ਦੇ ਦਿਆਂਗੇ ਵੀਰੇ ਆਪਾਂ?
ਵੀਰੇ ਫੋਨ ਤੇ ਕਰਾਂਗੇ ਰੇਟ ਇਹਦਾ ਕੱਚੀ ਕਰਕੇ।
ਵੀ ਕੱਚੀ ਕਰਕੇ।
ਹਾਂਜੀ।
ਠੀਕ ਹੈ, ਕੱਢੀ ਬਾਹਰੋਂ ਤੋਰੀਂ ਵੀਰੇ। ਲੈ ਵੀ ਮਿੱਤਰੋ, ਰੇਟ ਇਹਦਾ ਫੋਨ ਦੇ ਉੱਤੇ ਤੈਅ ਕਰਾਂਗੇ ਤੇ ਬਾਈ ਗਾਂ ਤੁਸੀਂ ਲੈ ਜਾਣੀ ਆ। ਮੈਂ ਤੁਹਾਨੂੰ ਇਹ ਦੱਸ ਦੇਣਾ, ਜਦੋਂ ਤੁਸੀਂ ਕੋਲੇ ਆ ਕੇ ਤੁਸੀਂ ਕੱਚੀ ਗਾਂ ਵੀ ਨਹੀਂ ਛੱਡਦੇ, ਕਿਉਂਕਿ ਬਾਈ ਲੇਵਾ ਝੋਲ ਬਹੁਤ ਆ ਗਾਂ ਥੱਲੇ, ਕਿਉਂਕਿ ਅੱਗੇ ਅੱਗੇ ਤੁਹਾਨੂੰ ਵੀ ਪਤਾ ਮੰਡੀਆਂ ਚੱਲਣੀਆਂ, ਮੰਡੀਆਂ ਦੇ ਕੰਮ ਦੀ ਗਾਂ ਇਹ ਫੁੱਲ ਹੁਣ, ਕਿਉਂਕਿ ਮੰਡੀਆਂ ਬਾਈ ਪੂਰੀਆਂ ਜ਼ੋਰਾਂ ਤੇ ਚੱਲਣੀਆਂ।
ਭਾਂਡਾ ਲੇਵਾ ਬਹੁਤ ਤਕੜਾ ਬਣਨਾ ਇਹਦਾ।
ਜਿੰਨਾ ਮੰਦਾ ਆ ਹੁਣ ਉਨੀ ਤੇਜ਼ੀ ਆਉਣੀ ਹੈਗਾ, ਨੋਟ ਰੱਖੋ, ਦਿਨ ਬਾ 5-7 ਆ, ਕਿਉਂਕਿ ਬਾਈ ਗੁਜਰਾਤ ਖੁੱਲ ਗਿਆ ਵਾ, ਬੀਕਾਨੇਰ ਵੀ ਖੁੱਲ ਗਿਆ। ਕੱਲ੍ਹ ਹੀ ਇਹਨਾਂ ਦੇ ਨਾਲ ਜਿਹੜਾ ਉਹਨਾਂ ਦੀਆਂ ਸਰਕਾਰਾਂ ਨੇ ਐਲਾਨ ਕੀਤਾ ਵਾ ਵੀ ਇਹ ਦੇਸ਼ ਦੋਵੇਂ ਹੁਣ, ਕਿਉਂਕਿ ਉਹ ਤੁਹਾਨੂੰ ਪਤਾ ਹਮੇਸ਼ਾ ਉੱਧਰਲੇ ਜਿਹੜੇ ਸਿਸਟਮ ਹੋਰ ਹੁੰਦੇ ਆ, ਆਪਣੇ ਵਾਂਗੂ ਨਹੀਂ ਹੁੰਦੇ ਵੀ ਆਪਾਂ ਘਰੋਂ ਪੈਸੇ ਪਾ ਕੇ ਪਸ਼ੂ ਖਰੀਦ ਲੈਂਦੇ, ਕਈ ਵਾਰੀ ਦੁੱਧ ਨਹੀਂ ਹੁੰਦਾ। ਉਧਰ ਸਰਕਾਰਾਂ ਦੇ ਥਰੂ ਪਸ਼ੂ ਲੈ ਜਾਂਦੇ ਆ ਮਾਰਕੀਟ ਦੇ ਵਿੱਚ। ਹੁਣ ਉਹਨਾਂ ਨੇ ਬਈ ਪਸ਼ੂ ਖਰੀਦਣਾ ਕਿਉਂਕਿ ਉਹਨਾਂ ਦਾ ਖੁੱਲ ਗਿਆ, ਪਹਿਲਾਂ ਬੰਦ ਸੀ, ਚੱਲਦਾ ਪਹਿਲਾਂ ਵੀ ਸੀ, ਪਹਿਲਾਂ 100 ਦੇ ਵਿੱਚੋਂ 20-30 ਪੈਸੇ ਚੱਲਦਾ ਸੀ, ਹੁਣ ਪੂਰਾ ਚੱਲਿਆ। ਵੀਰੇ ਇੱਕ ਵਾਰੀ ਗਾਂ ਨੂੰ ਐ ਨੂੰ ਕਰੀ ਮਾੜਾ ਜਿਹਾ, ਨਾ ਕੌਲਾ ਆਉਂਦਾ ਵਿੱਚ ਗਾਂ ਦਾ, ਖੋਲ ਹੀ ਲਿਆ ਮਾੜੀ ਜਿਹੀ, ਤਸੱਲੀ ਕਰਾਈ ਦਈਏ ਥਣ ਲੇਵੇ ਦੀ ਇੱਕ ਵਾਰੀ। ਲੈ ਮਿੱਤਰੋ, ਹੁਣ ਵੇਖ ਲਓ ਕਿਰਾਂ ਦੀ ਗਾਂ ਬਈ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਤੁਹਾਨੂੰ ਜਿਹੜੀ ਦਿਸ ਜੂਗੀ। ਆ ਇਹਦੇ ਅੰਗਾਂ ਤੇ ਕਰਮ ਵਾਲੀ ਭਾਅ ਜਿਹੜਾ ਇਹਦਾ ਜਾਇਜ਼ ਆ ਬਿਲਕੁਲ। ਜੇ ਤੁਸੀਂ ਅੱਜ ਕੱਚੀ ਲਿਜਾਣੀ, ਕੱਚੀ ਵਾਲਾ ਹੀ ਭਾਅ ਦੇ ਦੂਗਾ ਬਾਈ, ਤੇ ਜੇ ਤੁਸੀਂ ਬਈ ਪਕਾ ਕੇ ਲਿਜਾਣੀ ਆ ਤੇ ਫਿਰ ਵੀ ਤੁਸੀਂ ਲੈ, ਝੋਲ ਝਾਲ ਤੁਹਾਨੂੰ ਦਿਸੀ ਜਾਂਦਾ ਹੁਣ। ਅੱਜ 20 ਦਿਨਾਂ ਦੀ ਕੱਚੀ ਆ ਤੇ 20 ਦਿਨਾਂ ਜਿਹਨੇ ਕੁਛ ਦੀ ਕੁਛ ਬਣ ਜਾਣਾ। ਇਹ ਜਾਨਵਰ ਸੀ ਬਾਈ ਹੁਣਾਂ ਦੇ। ਮਿੱਤਰੋ, ਦੋਵਾਂ ਜਾਨਵਰਾਂ ਦੀ ਡਿਟੇਲ ਲੈਤੀ ਆ। ਅਗਲੀ ਕਾਰਵਾਈ ਲਈ ਨੰਬਰ ਆਪਾਂ ਵੀਰੇ ਦਾ ਲੈ ਲੈਣੇ। ਬਾਈ ਨੰਬਰ ਮਨਪ੍ਰੀਤ ਵੀਰੇ ਕਿੰਨਾ ਆ ਗਿਆ ਬਾਈ
ਨੰਬਰ ਵੀਰੇ 87270 ਤੇ 29036।
ਜੀ? ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ।
87270 29036।
ਠੀਕ ਹੈ ਬਈ, ਇਸ ਨੰਬਰ ਤੇ ਰਾਬਤਾ ਕਾਇਮ ਕਰ ਲਓ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ। ਇਹ ਦੋ ਪਸ਼ੂ ਸੀ ਬਾਈ ਹੁਣਾਂ ਦੇ ਬਾਈ। ਅਗਲੀ ਕਾਰਵਾਈ ਲਈ ਨੰਬਰ ਸਕਰੀਨ ਦੇ ਉੱਤੇ ਆ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।